ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਯਾਤਰਾ ਕਰ ਰਹੇ ਹਾਂ ਗੁਰੂ ਗੋਬਿੰਦ ਸਿੰਘ ਜੀ ਮਾਰਗ, ਜਿਹੜਾ ਭਾਸ਼ਾ ਵਿਭਾਗ ਨੇ ਪਬਲਿਸ਼ ਕੀਤਾ ਹੋਇਆ ਨਕਸ਼ਾ, ਉਸ ਨਕਸ਼ੇ ਨੂੰ ਫੋਲੋ ਕਰਦੇ ਹੋਏ ਅਸੀਂ ਅਲੱਗ-ਅਲੱਗ ਪਿੰਡਾਂ 'ਚ ਜਾ ਕੇ ਗੁਰੂ ਘਰਾਂ ਦੇ ਦਰਸ਼ਨ ਕਰਦੇ ਹਾਂ ਤੇ ਜਿਹੜੀ ਵੀ ਅ, ਗੁਰੂ ਘਰਾਂ ਵਿੱਚ ਪੁਰਾਤਨ ਰੁੱਖ ਮੌਜੂਦ ਆ, ਉਹਨਾਂ ਨੂੰ ਅਸੀਂ ਰਿਕਾਰਡ 'ਚ ਲਿਆ ਰਹੇ ਹਾਂ, ਕਿਉਂਕਿ ਉਹ ਰਿਕਾਰਡ 'ਚ ਲਿਆਉਣਾ ਬਹੁਤ ਜ਼ਰੂਰੀ ਹੈ, ਸੰਗਤ ਨੂੰ ਅੱਗੇ ਪਤਾ ਲੱਗੇ ਵੀ ਸਾਡੇ ਪੁਰਾਤਨ ਰੁੱਖ ਕਿਹੜੇ-ਕਿਹੜੇ ਗੁਰੂ ਘਰਾਂ 'ਚ ਮੌਜੂਦ ਆ। ਤੇ ਅਸੀਂ ਜਿਹੜੀ ਇਸ ਯਾਤਰਾ ਦੌਰਾਨ ਅੱਜ ਜਿਹੜਾ ਜਿਹੜੀ ਯਾਤਰਾ ਹੈਗੀ ਸੀ ਰਾਜੋਆਣਾ ਪਿੰਡ ਤੋਂ ਹੁੰਦੀ ਹੋਈ ਹੇਰਾਂ, ਹੇਰਾਂ ਤੋਂ ਅਸੀਂ ਰਤਨ ਤੇ ਪਹੁੰਚੇ ਹਾਂ, ਜਿੱਥੇ ਗੁਰਦੁਆਰਾ ਟਾਹਲੀ ਸਾਹਿਬ ਮੌਜੂਦ ਆ। ਤਾਂ ਇੱਥੇ ਅ, ਟਾਹਲੀ ਦਾ ਮਹੱਤਵ ਹੈਗਾ, ਗੁਰੂ ਪਾਤਸ਼ਾਹ ਨੇ ਜਦੋਂ ਇੱਥੇ ਪਹੁੰਚੇ ਤਾਂ ਇੱਕ ਰਾਤ ਗੁਰੂ ਪਾਤਸ਼ਾਹ ਠਹਿਰੇ, ਤਾਂ ਗੁਰੂ ਪਾਤਸ਼ਾਹ ਨੇ ਅ, ਟਾਹਲੀ ਦਾਤਣ ਕੀਤੀ, ਜਿਹੜੀ ਕਿ ਬਹੁਤ ਮਸ਼ਹੂਰ ਆ ਪੰਜਾਬ 'ਚ। ਤਾਂ ਉੱਥੋਂ ਫਿਰ ਜਿਹੜੇ ਟਾਹਲੀ ਦੇ ਪੰਜ ਫਾੜ ਕਰਕੇ ਗੁਰੂ ਸਾਹਿਬ ਨੇ ਉਹ ਗੱਡੇ, ਉੱਥੋਂ ਟਾਹਲੀ ਦਾ ਰੁੱਖ ਉਤਪੰਨ ਹੋਇਆ। ਤਾਂ ਉਹ ਜਿਹੜੇ ਟਾਹਲੀ ਰੁੱਖ ਆਪਣੀ ਸੰਸਾਰਕ ਯਾਤਰਾ ਅ, ਕਿਸੇ ਸਮੇਂ ਪੂਰੀ ਕਰ ਚੁੱਕਿਆ, ਪਰ ਉਸਦੀ ਮੋਢੀ ਜਿਹੜੀ ਹੈਗੀ ਆ ਇੱਥੇ ਗੁਰਦੁਆਰਾ ਪ੍ਰਬੰਧਕ ਪ੍ਰਬੰਧਕ ਕਮੇਟੀ ਨੇ ਸੰਭਾਲ ਕੇ ਰੱਖੀ ਹੋਈ ਆ। ਲੋਕ ਇੱਥੇ ਦਰਸ਼ਨ ਕਰਨ ਆਉਂਦੇ ਆ। ਬੜੀ ਹੀ ਮ- ਮਹੱਤਤਾ ਹੈਗੀ ਇਸ ਟਾਹਲੀ ਦੇ ਰੁੱਖ ਦੀ, ਜਿਹੜੇ ਕਿ ਅ, ਜਿਹੜੇ ਲੋਕ ਵੀ ਸੰਗਤ ਇੱਥੇ ਦਰਸ਼ਨ ਕਰਨ, ਗੁਰੂ ਘਰ ਦੇ ਦਰਸ਼ਨ ਕਰਨ, ਉਹ ਟਾਹਲੀ ਦਰਸ਼ਨ ਵੀ ਕਰਦੀ ਹੈਗੀ ਆ। ਤਾਂ ਇਸ ਤੋਂ ਪਹਿਲਾਂ ਅਸੀਂ ਜਿਹੜੀ ਸਾਡੀ ਯਾਤਰਾ ਟਾਹਲੀ ਵਾਲਾ ਸਾਹਿਬ ਗੁਰਦੁਆਰਾ ਰਾਏਕੋਟ ਪਿੰਡ ਆ, ਉੱਥੇ ਅਸੀਂ ਦਰਸ਼ਨ ਕੀਤੇ ਤੇ ਦੂਜੀ ਟਾਹਲੀ ਸਾਨੂੰ ਇੱਥੇ ਅ, ਇਸ ਇਲਾਕੇ 'ਚ, ਜਿਹੜੀ ਲੁਧਿਆਣਾ ਜ਼ਿਲ੍ਹੇ ਦੇ ਇਲਾਕੇ 'ਚ ਮਿਲੀ ਆ। ਇਹਦੀ ਮਹੱਤਤਾ ਤਾਂ ਹੈ ਕਿਉਂਕਿ ਪੰਜਾਬ ਦਾ ਰਾਜ ਰੁੱਖ ਆ ਟਾਹਲੀ।
ਇਸ ਵਾਰ ਦੱਸਣਾ ਚਾਹਾਂਗੇ, ਅ, ਅਸੀਂ ਇੱਕ ਕੱਟੂ ਪਿੰਡ ਹੈਗਾ ਜ਼ਿਲ੍ਹਾ ਬਰਨਾਲੇ ਦਾ, ਉੱਥੇ ਅਸੀਂ ਅ, ਟਾਹਲਾ ਸਾਹਿਬ ਕਵਰ ਕੀਤਾ। ਜਦੋਂ ਟਾਹਲੀ ਦਾ ਰੁੱਖ ਬਹੁਤ ਬਜ਼ੁਰਗ ਹੋ ਜਾਂਦਾ, ਵੱਡਾ ਹੋ ਜਾਂਦਾ, ਉਹਨੂੰ ਟਾਹਲਾ ਕਹਿ ਦਿੰਦੇ ਹੈਗੇ ਆ। ਪੁਰਾਣੇ ਸਮੇਂ ਵਿੱਚ ਪੰਜਾਬ ਦਾ ਸਿਸਟਮ ਸੀਗਾ ਤੇ ਉਹ ਵੀ ਸਾਡਾ ਜਿਹੜੀ ਟਾਹਲੀ ਹੈਗੀ ਆ ਸੰਸਾਰਕ ਯਾਤਰਾ ਪੂਰੀ ਕਰ ਗਈ ਆ। ਤਾਂ ਸਾਨੂੰ ਹੁਣ ਸਮਝ ਦੀ ਲੋੜ ਹੈਗੀ ਆ, ਜਿੰਨੇ ਵੀ ਸਾਡੇ ਗੁਰੂ ਘਰ ਹੈਗੇ ਆ ਉੱਥੇ ਮਤਲਬ ਇਹਨਾਂ ਰੁੱਖਾਂ ਨੂੰ ਅ, ਬਚਾਉਣ ਦੀ ਲੋੜ ਹੈ, ਕਿਉਂਕਿ ਬਹੁਤ ਸਾਰੇ ਗੁਰੂ ਘਰ ਅਸੀਂ ਦੇਖੇ ਜਿਨ੍ਹਾਂ ਨੇ ਬਜ਼ੁਰਗ ਰੁੱਖ ਸੰਭਾਲੇ ਹੋਏ, ਜਿਵੇਂ ਰੇਰੂ ਸਾਹਿਬ ਗੁਰਦੁਆਰਾ ਸਾਹਨੇਵਾਲ, ਉੱਥੇ ਬਹੁਤ ਵਧੀਆ ਰੇਰੂ ਦੇ ਰੁੱਖ ਨੂੰ ਸੰਭਾਲਿਆ ਹੋਇਆ ਐ। ਸਾਡਾ ਮਾਛੀਵਾੜਾ ਸਾਹਿਬ ਚਰਨ ਕਮਲ ਸਾਹਿਬ ਗੁਰਦੁਆਰਾ, ਉੱਥੇ ਜੰਡ ਨੂੰ ਬਹੁਤ ਚੰਗੀ ਤਰ੍ਹਾਂ ਸੰਭਾਲਿਆ ਹੈ। ਫਤਿਹਪੁਰ ਪਿੰਡ ਵਿੱਚ ਜੰਡ ਨੂੰ ਬਹੁਤ ਚੰਗੀ ਤਰ੍ਹਾਂ ਸੰਭਾਲਿਆ। ਇਸੇ ਤਰ੍ਹਾਂ ਹੀ ਰਾਜੋ ਮਾਜਰਾ ਪਿੰਡ ਆ, ਉੱਥੇ ਢੱਕ ਨੂੰ ਬਹੁਤ ਚੰਗੀ ਤਰ੍ਹਾਂ ਸੰਭਾਲਿਆ ਹੋਇਆ। ਸਾਡੇ ਬਹੁਤ ਸਾਰੀਆਂ ਐਗਜ਼ਾਮਪਲ ਹੈਗੇ ਜਿਹੜਾ ਗੁਰੂ ਘਰਾਂ ਨੇ ਬਹੁਤ ਹੀ ਪਿਆਰ ਨਾਲ ਉਹਨੂੰ ਮਤਲਬ ਰੁੱਖਾਂ ਨੂੰ ਸੰਭਾਲਿਆ ਹੋਇਆ। ਤੇ ਜਿਹੜੇ ਬਾਕੀ ਗੁਰੂ ਘਰਾਂ 'ਚ ਰੁੱਖ ਹੈਗੇ ਆ, ਉਹ ਜਿਵੇਂ ਹੁਣ ਇੱਥੇ ਇੱਥੇ ਸਾਡੇ ਲੰਗ ਪਿੰਡ ਖਿਰਨੀ ਅ, ਦੇ ਰੁੱਖ ਪਿੱਛੇ ਖਿਰਨੀ ਸਾਹਿਬ ਗੁਰਦੁਆਰਾ ਪਿਆ, ਨੌਵੇਂ ਪਾਤਸ਼ਾਹ ਦੀ ਧਰ- ਚਰਨ ਛੋਹ ਪ੍ਰਾਪਤ ਜਗ੍ਹਾ ਹੈਗੀ ਆ। ਉੱਥੇ ਅਸੀਂ ਦੇਖਿਆ ਯੂਥ ਕਲੱਬ ਨੇ ਮਿਲ ਕੇ ਜਦੋਂ ਉਹਨੂੰ, ਕਿਉਂਕਿ ਖਿਰਨੀ ਮਰ ਰਹੀ ਸੀ, ਉਹਨੂੰ ਦੇਖਿਆ ਵੀ ਕਿਉਂ ਮਰ ਰਹੀ ਖਿਰਨੀ। ਉਹ ਜਦੋਂ ਉਹਨੇ ਪੱਟਣਾ ਸ਼ੁਰੂ ਕੀਤਾ, ਮਤਲਬ ਕਹਿੰਦਾ ਤਿੰਨ ਫਰਸ਼ ਪੱਕੇ ਨਿਕਲੇ ਉਸ ਜਗ੍ਹਾ 'ਚੋਂ। ਤਾਂ ਉਸ ਤੋਂ ਬਾਅਦ ਹੁਣ ਉਸ ਉਸ ਜਿਹੜੀ ਖਿਰਨੀ ਨੂੰ, ਖਿਰਨੀ ਦੇ ਘੇਰੇ ਨੂੰ ਉਹਨਾਂ ਨੇ ਕੱਚਾ ਕੀਤਾ ਤੇ ਉਹਤੇ ਮਿੱਟੀ ਲਾਈ ਹੈਗੀ ਆ। ਇਸ ਕਰਕੇ ਜਿਸ ਵੀ ਗੁਰੂ ਘਰ 'ਚ ਆਪਣੇ ਮਤਲਬ ਕਹਿਣ ਦਾ ਅ, ਰੁੱਖ ਮਰੂ ਮੌਜੂਦ ਆ ਪੁਰਾਤਨ, ਤਾਂ ਉਹਨਾਂ ਦਾ ਜਿਹੜਾ ਘੇਰਾ ਹੈਗਾ ਉਹ ਵੀ ਘੱਟੋ ਘੱਟ ਆਪਾਂ ਨੂੰ ਅ, ਜਿਹੜਾ ਵੀਹ ਫੁੱਟ ਕਰਨਾ ਚਾਹੀਦਾ ਤੇ ਤਿੰਨ ਤੋਂ ਚਾਰ ਫੁੱਟ ਜਿਹੜਾ ਹੈਗਾ ਸਾਡਾ ਜਿਹੜਾ ਥੱਲੜਾ ਹਿੱਸਾ ਹੈਗਾ ਉਹਨੂੰ ਥੱਲਾ ਕੱਚਾ ਕਰਨਾ ਚਾਹੀਦਾ।
ਤਾਂ ਕਾਰਨ ਇਹੀ ਹੈ ਕਿਉਂਕਿ ਸਾਡੇ ਜਿਹੜੇ ਲੋਕ ਹੈਗੇ ਆ, ਸਾਡੀ ਸੰਗਤ ਹੈਗੀ ਹੈ, ਇਹਨਾਂ ਰੁੱਖਾਂ ਤੋਂ ਬਹੁਤ ਸੇਧ ਲੈਂਦੀ ਹੈ ਉੱਥੋਂ ਮਤਲਬ, ਤਾਂ ਉਹਨਾਂ ਰੁੱਖਾਂ ਦੇ ਦਰਸ਼ਨ ਕਰਦੀ, ਉਹਨਾਂ ਦੇ ਮੱਥਾ ਟੇਕਦੀ ਆ। ਤਾਂ ਸਾਡਾ ਫਰਜ਼ ਬਣਦਾ ਹੈਗਾ ਸਾਰਿਆਂ ਦਾ ਮਿਲ ਜੁਲ ਕੇ, ਸਾਡੇ ਜਿਹੜੇ ਪੰਜਾਬ ਦੇ ਜਿੰਨੇ ਪੰਚਾਇਤਾਂ ਹੈਗੀਆਂ, ਜਿੰਨੇ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈਗੀਆਂ, ਸਾਰਾ ਮਿਲ ਜੁਲ ਕੇ ਉਹਨਾਂ ਨੂੰ ਆਪਾਂ ਰੁੱਖਾਂ ਨੂੰ ਸੰਭਾਲੀਏ ਤਾਂ ਕਿ ਸਾਡੀ ਜਿਹੜੀ ਯਾਦ ਹੈਗੀ ਹੈ ਉਹਨਾਂ ਬਜ਼ੁਰਗ ਰੁੱਖਾਂ ਦੀ, ਉਹ ਸਦਾ ਲਈ ਕਾਇਮ ਰਹੇ ਅਤੇ ਸਾਡੇ ਜਿਹੜੇ ਯੂਥ ਹੈਗਾ, ਸਾਡਾ ਯੂਥ ਨੂੰ ਇੱਕ ਸੇਧ ਮਿਲ ਪਾਵੇ ਉਸ ਤੋਂ। ਅਤੇ ਇੰਨੇ ਸ਼ਬਦ ਕਹਿੰਦਾ ਹੋਇਆ, ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਪੰਜਾਬ ਦੀ ਧਰਤੀ ਹੈਗੀ, ਰੁੱਖਾਂ ਦੀ ਧਰਤੀ ਆ, ਇਹ ਗੁਰੂਆਂ ਦੀ ਧਰਤੀ। ਅਸੀਂ ਯਾਤਰਾਵਾਂ ਕਰ ਰਹੇ ਹਾਂ ਲਗਾਤਾਰ। ਪਹਿਲਾਂ ਦਸਵੇਂ ਪਾਤਸ਼ਾਹ ਦਾ ਮਾਰਗ ਨੂੰ ਕਵਰ ਕੀਤਾ, ਉਸ ਤੋਂ ਨੌਵੇਂ ਪਾਤਸ਼ਾਹ ਦਾ ਮਾਰਗ ਕਵਰ ਕਰ ਰਹੇ ਹਾਂ। ਜੋ ਵੀ ਰੁੱਖ ਬੂਟੇ ਮਿਲਦੇ ਆ, ਉਹਨੂੰ ਅਸੀਂ ਉਸ ਬਨਸਪਤੀ ਨੂੰ ਦਿਖਾਉਂਦੇ ਆ ਰਹੇ ਤਾਂ ਕਿ ਲੋਕ ਮੋਟੀਵੇਟ ਹੋਣ। ਅਤੇ ਇੱਕ ਗੱਲ ਹੋਰ ਕਹਿਣਾ ਚਾਹਾਂਗੇ ਇੱਥੇ ਵੀ ਜਿਸ ਤਰ੍ਹਾਂ ਜਿਵੇਂ ਕਿਸੇ ਗੁਰੂ ਘਰ ਦਾ ਨਾਮ ਜੰਡ ਸਾਹਿਬ ਆ, ਤਾਂ ਉੱਥੇ ਜਿਹੜੀਆਂ ਉਸ ਇਲਾਕੇ ਦੀਆਂ ਨੇੜੇ ਦੀ ਰੋਡਾਂ ਹੈਗੀਆਂ, ਉਹ ਘੱਟੋ ਘੱਟ ਕੋਸ਼ਿਸ਼ ਕਰੀਏ ਉੱਥੇ ਜੰਡ ਦੇ ਰੁੱਖ ਲਾਏ ਜਾਣ। ਜਿਸ ਤਰ੍ਹਾਂ ਕੋਈ ਨਿੰਮ ਸਾਹਿਬ ਗੁਰਦੁਆਰੇ ਆਕੜ ਪਿੰਡ ਹੈਗਾ, ਉੱਥੇ ਨਿੰਮ ਦੇ ਰੁੱਖ ਲਾਏ ਜਾਣ। ਜਿਵੇਂ ਕੋਈ ਹੋਰ ਵਣ ਪੀਲੂ ਜੋ ਵੀ ਰੁੱਖਾਂ ਦੇ ਨਾਮ ਜਿਹੜੇ ਪਿੱਛੇ ਗੁਰੂ ਘਰ ਬਣਿਆ, ਉਹ ਉਹਨਾਂ ਦੀ ਯਾਦ ਵਿੱਚ ਆਪਾਂ ਆਪਣੀਆਂ ਜਿਹੜੀ ਰੋਡ ਸਾਈਡ ਜ਼ਮੀਨਾਂ ਜਿਹੜੀਆਂ ਲੱਗਦੀਆਂ ਹੈਗੀਆਂ, ਕੋਸ਼ਿਸ਼ ਕਰ ਸਕਦੇ ਹਾਂ ਉਹਨਾਂ ਉਹਨਾਂ ਗੁਰੂਆਂ ਦੀ ਇੱਕ ਯਾਦ ਵਿੱਚ ਆਪਾਂ ਜਾਂ ਰੁੱਖਾਂ ਨੂੰ ਸੰਭਾਲਣ ਲਈ ਇੱਕ ਹੰਭਲਾ ਮਾਰ ਸਕਦੇ ਹਾਂ। ਜਿਹੜੀਆਂ ਉਹ ਰੋਡ ਸਾਈਡ ਜ਼ਮੀਨ ਹੈਗੀ, ਆਪਾਂ ਕੱਢ ਕੇ ਆਪਾਂ ਦੋ ਫੁੱਟ ਜਗ੍ਹਾ ਛੱਡ ਕੇ ਸਰਕਾਰੀ ਤੇ ਆਪਾਂ ਹੋਰ ਅੰਦਰ ਨੂੰ ਇੱਕ ਫੁੱਟ ਛੱਡ ਕੇ ਆਪਾਂ ਉਹ ਹੰਭਲਾ ਮਾਰ ਸਕਦੇ ਹਾਂ। ਇੰਨੇ ਸ਼ਬਦ ਕਹਿੰਦਾ ਇੱਕ ਵਾਰ ਫਿਰ ਤੋਂ ਸਾਡੇ ਕੋਲ ਸਾਰੇ ਰੁੱਖ ਮੌਜੂਦ ਹੈਗੇ ਆ, ਜਿੰਨੇ ਵੀ ਪੁਰਾਤਨ ਅਸੀਂ ਗੱਲ ਕਰਦੇ ਹਾਂ। ਤੇ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ, ਪੰਜਾਬ ਦੀ ਧਰਤੀ ਨੂੰ ਰੁੱਖਾਂ ਦੀ ਲੋੜ ਆ, ਆਪਾਂ ਸਾਰਾ ਮਿਲ ਜੁਲ ਕੇ ਲਾਈਏ। ਧੰਨਵਾਦ ਸਾਰਾ, ਸਤਿ ਸ਼੍ਰੀ ਅਕਾਲ ਜੀ।